ਸਰ, ਕੀ ਕਹਿਣਾ ਚਾਹੋਗੇ, ਕਰੀਬ 10 ਸਾਲ ਤੋਂ ਬਾਅਦ ਤਰਨਤਾਰਨ ਨਗਰ ਕੌਂਸਲ ਚੋਣਾਂ ਆਈਆਂ।
ਦੇਖੋ ਜੀ, ਲੋਕਾਂ ਨੂੰ 10 ਸਾਲ ਬਾਅਦ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਦਾ ਮੌਕਾ ਮਿਲਿਆ ਔਰ ਪਿਛਲੇ ਸਮੇਂ ਦੇ ਵਿੱਚ ਜੋ ਵੀ ਸਾਡੇ ਇੱਥੇ ਨਗਰ ਕੌਂਸਲ ਦੇ ਵਿੱਚ ਰਹੇ ਨੇ ਪਾਰਟੀਆਂ, ਮੈਂ ਸਮਝਦਾ ਕਿ ਵਿਕਾਸ ਨਾਲੋਂ ਜ਼ਿਆਦਾ ਤਰਜੀਹ ਇੱਥੇ ਲੁੱਟ ਖਸੁੱਟ ਨੂੰ ਰਹੀ ਹੈ, ਚਾਹੇ ਉਹ ਅਕਾਲੀ ਦਲ ਵੇਲੇ ਰਹੀ ਹੋਵੇ ਜਾਂ ਹੁਣ ਜਿਹੜੀ ਹੋਣ ਵਾਲੀ ਸਰਕਾਰ ਆ, ਜਿਹੜੀ ਕਿ ਇੱਕ ਬਦਲਾਅ ਦੀ ਨਾਅਰਾ ਦੇ ਕੇ ਸਰਕਾਰ ਆਈ ਸੀ, ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਔਰ ਲੋਕਾਂ ਨੂੰ ਇੱਕ ਇਹਨਾਂ ਨੇ ਪਰ ਭਰਮਾ ਲਿਆ ਝੂਠ ਨਾਲ ਕਿ ਅਸੀਂ ਰਵਾਇਤੀ ਪਾਰਟੀਆਂ ਨਾਲੋਂ ਹਟ ਕੇ ਵਧੀਆ ਕੰਮ ਕਰਾਂਗੇ, ਔਰ ਜਿਹੜਾ ਜਿਹੜਾ ਨਾਅਰਾ ਦਿੱਤਾ ਹਰ ਨਾਅਰੇ ਤੋਂ ਮੁਨਕਰ ਹੋਏ ਹੈ। ਲੋਕਾਂ ਦਾ ਵਿਸ਼ਵਾਸ ਤੋੜਿਆ ਇਹਨਾਂ ਨੇ, ਪੋਲੀਟੀਕਲ ਸਿਸਟਮ ਤੋਂ ਵਿਸ਼ਵਾਸ ਤੋੜ ਕੇ ਲੁੱਟ ਖਸੁੱਟ ਵਾਲੇ ਪਿਛਲੇ ਸਾਰੇ ਇਹਨਾਂ ਨੇ ਰਿਕਾਰਡ ਹੀ ਤੋੜ ਦਿੱਤੇ ਜੋ ਇਸ ਸਰਕਾਰ ਨੇ ਕੀਤਾ। ਔਰ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਜਿਹੜੀਆਂ ਚੋਣਾਂ ਨੇ, ਜਿਹੜੀ ਆਜ਼ਾਦੀ ਸਾਡੇ ਸ਼ਹੀਦਾਂ ਨੇ ਸਾਨੂੰ ਰੱਸੇ ਗਲ 'ਚ ਪਾ ਕੇ ਕੁਰਬਾਨੀਆਂ ਦੇ ਕੇ ਆਜ਼ਾਦੀ ਲਈ ਹੈ, ਉਹ ਸਿਰਫ ਸਾਡੇ ਇੱਕ ਵੋਟ ਦੇ ਹੱਕ ਲਈ ਆਜ਼ਾਦੀ ਲਈ ਹੈ। ਸਾਨੂੰ ਵੋਟ ਦਾ ਹੱਕ ਮਿਲੇ, ਸਾਡਾ ਮੁਲਕ, ਅਸੀਂ ਆਪ ਆਪਣੇ ਹੁਕਮਰਾਨ ਚੁਣੀਏ। ਔਰ ਜਿਹੜੇ ਵੀ ਲੀਡਰ ਸਾਡੇ ਸਮੇਂ-ਸਮੇਂ ਤੇ ਲੋਕਾਂ ਨਾਲ ਗਲਤ ਕਰਦੇ ਆ, ਇੱਕ ਚੋਣਾਂ ਐਸਾ ਮੌਕਾ ਹੁੰਦੀਆਂ ਵਾ ਜਦੋਂ ਅਸੀਂ ਉਸ ਲੀਡਰ ਨੂੰ ਇਹ ਅਹਿਸਾਸ ਕਰਾ ਸਕਦੇ ਹਾਂ ਕਿ ਅਸੀਂ ਤੇਰੇ ਨਾਲ ਨਹੀਂ ਜਾਂ ਅਸੀਂ ਤੇਰੇ ਕੰਮਾਂ ਨਾਲ ਸਹਿਮਤ ਨਹੀਂ। ਸੋ ਮੈਂ ਅਪੀਲ ਕਰਨਾ ਚਾਹੂੰਗਾ ਸਾਰੇ ਇਸ ਤਰਨਤਾਰਨ ਦੇ ਨਿਵਾਸੀਆਂ ਨੂੰ ਵੀ ਜੋ ਇਸ ਸਰਕਾਰ ਦੇ ਮਾੜੇ ਕੰਮ ਨੇ ਪਿਛਲੇ 3 ਸਾਲਾਂ 'ਚ, ਇੱਕ ਮੌਕਾ ਤੁਹਾਡੇ ਕੋਲ ਸਰਕਾਰ ਨੂੰ ਇਹ ਦੱਸਣ ਦਾ ਕਿ ਤੁਸੀਂ ਲੋਕਾਂ ਨਾਲ ਧੋਖਾ ਕੀਤਾ। VOTING right ਰਾਹੀਂ ਹੀ ਅਸੀਂ ਕਿਸੇ ਲੀਡਰ ਨੂੰ ਅਸੀਂ ਕੁਝ ਡੰਡਾ ਨਹੀਂ ਮਾਰਨਾ ਹੁੰਦਾ, ਅਸੀਂ ਵੋਟ ਨਾਲ ਹੀ ਉਹਨੂੰ ਮਾਰਨਾ ਹੁੰਦਾ। ਇਹ ਵੋਟ ਪਾ ਕੇ ਇਹਨਾਂ ਨੂੰ ਅਹਿਸਾਸ ਕਰਾਓ, ਇਹਨਾਂ ਨੂੰ ਹਾਰ ਦਿਓ ਤਾਂ ਕਿ ਸ਼ਾਇਦ ਅਗਲੇ 2 ਸਾਲ ਕੋਈ ਭਲੇ ਦਾ ਕੰਮ ਹੀ ਕਰ ਜਾਣ। ਰਹੀ ਗੱਲ ਇਹਨਾਂ ਨੇ ਭਰਮਾਉਣਾ ਵਾ ਲੋਕਾਂ ਨੂੰ ਕਿ ਸਾਡੀ ਸਰਕਾਰ ਆ, ਅਸੀਂ ਵਿਕਾਸ ਕਰਾਂਗੇ, ਅਸੀਂ ਜ਼ਿਆਦਾ ਕਰਾਂਗੇ। 3 ਸਾਲ ਹੋ ਗਏ ਸਰਕਾਰ ਬਣੀ ਨੂੰ, ਪੰਜਾਬ 'ਚ ਕਿਤੇ ਜੇ ਇਹਨਾਂ ਵਿਕਾਸ ਕੀਤਾ ਤੇ ਇੱਥੇ ਵੀ ਦੱਸ ਦੇਣ ਕੀ ਕਰਾਂਗੇ। ਮੈਂ ਨਹੀਂ ਸਮਝਦਾ ਕਿ ਇਸ ਪਾਰਟੀ ਦਾ ਏਜੰਡਾ ਕੋਈ ਵਿਕਾਸ ਆ। ਇਹ ਮੇਰੇ ਜੋ ਮੈਂ ਸਮਝਦਾ ਜੀ, ਇਹ ਤੇ ਬੀਜੇਪੀ ਦੀ ਬੀ ਟੀਮ ਆ। ਉਹਨਾਂ ਦੇ ਜੋ ਸੈਂਟਰ 'ਚ ਉਹਨਾਂ ਦੀਆਂ ਪਾਲਿਸੀਆਂ ਇਹਨਾਂ ਨੇ ਸਟੇਟ 'ਚ ਲਾਗੂ ਕੀਤੀਆਂ, ਹਰ ਵਰਗ ਨੂੰ ਦਬਾਇਆ, ਚਾਹੇ ਮੀਡੀਆ ਉਹਨੂੰ ਵੀ ਦਬਾ ਲਿਆ, ਹਰ ਤਰੀਕੇ ਨਾਲ ਸਾਡੇ ਜਿੰਨੇ ਮੁਲਾਜ਼ਮ ਵੀ ਆ। ਸੋ ਮੇਰੀ ਇਹੀ ਅਪੀਲ ਹੈ ਕਿ ਇਹ ਇੱਕ ਮੌਕਾ ਇਸ ਸਰਕਾਰ ਨੂੰ ਸ਼ੀਸ਼ਾ ਵਿਖਾਉਣ ਦਾ, ਔਰ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਸਾਡਾ ਭਰਾ ਸੰਦੀਪ ਕੁਮਾਰ ਜਿਹੜਾ ਸੋਨੂੰ ਦੋਦੇ, ਅਸੀਂ ਇਹਦੀ ਹਲੇ ਦੀ ਵਾਰਡ 'ਚ ਕੰਪੇਨ ਕਰਨ ਆਏ ਹਾਂ ਕਿ ਲੋਕਾਂ ਨੂੰ ਬੇਨਤੀ ਕਰਨ ਆਏ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨੂੰ ਵੀ ਕਾਮਯਾਬ ਕਰਨ। ਇਹ ਪੁਰਾਣਾ ਇੱਥੇ ਕਾਂਗਰਸ ਪਾਰਟੀ ਦਾ ਸਿਪਾਹੀ ਹੈ ਔਰ ਕਾਂਗਰਸ ਦੀ ਹਰ ਵਾਰਡ 'ਚ ਜਿਹੜੇ ਸਾਡੇ ਵੀਰ ਖੜੇ ਆ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਨ ਤਾਂ ਕਿ ਇਹ ਸਰਕਾਰ ਨੂੰ ਇਹ ਅਹਿਸਾਸ ਹੋ ਸਕੇ ਕਿ ਲੋਕ ਸਾਡੇ ਨਾਲ ਨਹੀਂ।
ਕਾਂਗਰਸ ਦੇ ਬਹੁਤ ਜ਼ਿਆਦਾ ਉਮੀਦਵਾਰ ਹੈ ਜਿਨ੍ਹਾਂ ਦੇ ਅਯੋਗ ਕਰਾਰ ਦਿੱਤੇ ਗਏ ਆ, ਜਿਨ੍ਹਾਂ ਦੇ ਕਾਗਜ਼ ਰੱਦ ਹੋ ਗਏ ਆ। ਕਿਵੇਂ ਦੇਖਦੇ ਹੋ?
ਦੇਖੋ, ਅਯੋਗ ਅਸੀਂ ਉਦੋਂ ਕਰਾਰ ਦਿੰਦੇ ਆ ਜਦੋਂ ਅਸੀਂ ਆਪਣੀ ਹਾਰ ਮੰਨ ਲਈਏ।
ਜੇ ਸਾਨੂੰ ਸਰਕਾਰ ਨੂੰ ਆਪਣੇ ਆਪ ਤੇ ਭਰੋਸਾ ਕਿ ਅਸੀਂ ਬਹੁਤ ਕੰਮ ਕੀਤਾ, ਸਾਡੇ ਨਾਲ ਲੋਕ ਹੈਗੇ ਆ, ਤੇ ਲੋਕਤੰਤਰ ਦੇ ਵਿੱਚ ਕਿਉਂ ਨਹੀਂ ਸਾਫ਼ ਸੁਥਰੀ ਇਲੈਕਸ਼ਨ ਕਰਾਉਂਦੇ? ਇਹ ਪਹਿਲਾ ਮੌਕਾ ਨਹੀਂ ਆ, ਹਰ ਜਗ੍ਹਾ ਤੇ ਇਹਨਾਂ ਨੇ ਧੱਕਾ ਕੀਤਾ। ਤੁਸੀਂ ਵੇਖੋ, ਅੰਮ੍ਰਿਤਸਰ ਇਹਨਾਂ ਨੂੰ ਲੋਕਾਂ ਨੇ ਫਤਵਾ ਨਹੀਂ ਦਿੱਤਾ। ਸਾਨੂੰ ਜੋ ਲੋਕਾਂ ਦਾ ਫਤਵਾ ਉਹ ਸਿਰ ਮੱਥੇ ਲੈਣਾ ਚਾਹੀਦਾ। 23-24 ਕੌਂਸਲਰਾਂ ਨਾਲ ਅਸੀਂ ਮੇਅਰ ਬਣਾਉਣ ਡਏ ਹਾਂ। ਫਗਵਾੜੇ ਇਹਨਾਂ ਦੇ ਤਿੰਨ ਚਾਰ ਕੌਂਸਲਰ ਸੀ, ਉੱਥੇ ਇਹਨਾਂ ਨੇ ਮੇਅਰ ਬਣਾ ਲਿਆ। ਇਹ ਲੋਕਤੰਤਰ ਦਾ ਘਾਣ ਕਰ ਰਹੇ ਨੇ। ਕਾਗਜ਼ ਰੱਦ ਕਰਾਉਣ ਨਾਲ ਤੁਸੀਂ ਠੀਕ ਆ ਉਮੀਦਵਾਰ ਜਿਤਾ ਸਕਦੇ ਜੇ, ਤੁਸੀਂ ਲੋਕਾਂ ਦੇ ਦਿਲ ਨਹੀਂ ਜਿੱਤ ਸਕਦੇ। ਬਹੁਤ ਜਲਦੀ ਇਹਨਾਂ ਨੂੰ ਇਸ ਗੱਲ ਦਾ ਵੀ ਅਹਿਸਾਸ ਹੋਊਗਾ, ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ, ਉੱਥੇ ਲੋਕਾਂ ਨੇ ਇਹਨਾਂ ਨੂੰ ਬਹੁਤ ਵੱਡਾ ਕਰਾਰਾ ਜਵਾਬ ਦੇਣਾ।
ਠੀਕ ਹੈ, ਕਿ ਜਿਨ੍ਹਾਂ ਦਾ ਆਪਾਂ ਇਲੈਕਸ਼ਨ ਜਿਹੜੀ ਹੈ ਲੜਨੀ ਹੈ।
ਮੈਂ ਜੀ ਵੇਖੋ, ਵਾਰਡ ਨੰਬਰ 2 ਤੋਂ ਕਾਂਗਰਸ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਹੈ। ਇਹ ਵਾਰਡ ਜਿੱਥੇ ਆਪਾਂ ਖੜ੍ਹੇ ਆ, ਇਹ ਸ਼ਹਿਰ ਤੋਂ ਬਾਹਰ ਹੁੰਦਾ ਸੀ। ਇਹਦੇ ਵਿੱਚ ਜਿਹੜੀ ਹੱਦਬੰਦੀ ਵਧਾ ਕੇ ਡਾਕਟਰ ਧਰਮਵੀਰ ਅਗਨੀਹੋਤਰੀ ਜੀ ਨੇ ਇਸ ਵਾਰਡ ਨੂੰ ਜਿਹੜਾ ਇਸ ਗ੍ਰੀਨ ਐਵੀਨਿਊ ਸ਼ਹਿਰ ਦੇ ਵਿੱਚ ਮਿਲਾਇਆ। ਅੱਜ ਜੇ ਸ਼ਹਿਰ 'ਚ ਆਏ ਆ ਤਾਂ ਹੀ ਇਸ ਦਾ ਵਿਕਾਸ ਹੋ ਸਕਦਾ, ਕਿਉਂਕਿ ਇਹ ਸ਼ਹਿਰੋਂ ਬਾਹਰ ਸੀ, ਇਹਦਾ ਵਿਕਾਸ ਪੱਖੋਂ ਜਿਹੜੀ ਪਿਛੜੀ ਰਹੀ ਹੈ, ਕਿਉਂਕਿ ਨਾ ਇਹ ਪਿੰਡ ਤੇ ਨਾ ਸ਼ਹਿਰ 'ਚ ਹੀ। ਇਸੇ ਕਰਕੇ ਵਾਰਡ ਬਣਾਈ ਸੀ ਵੀ ਇਹਨੂੰ ਸ਼ਹਿਰ 'ਚ ਲਿਆ ਕੇ ਇਹਦਾ ਵਿਕਾਸ ਕੀਤਾ ਜਾਊਗਾ। 2022 ਦੇ ਵਿੱਚ ਸਰਕਾਰ ਚੇਂਜ ਹੋਣ ਕਰਕੇ ਤੇ ਜਿਹੜੀ ਉਹ ਇਲੈਕਸ਼ਨ ਨਹੀਂ ਹੋਈ। ਇੱਕ ਇੱਥੇ 3 ਸਾਲ ਹੋ ਗਏ ਆ ਆਮ ਆਦਮੀ ਸਰਕਾਰ ਨੂੰ, ਉਹਨਾਂ ਨੇ ਇੱਕ ਵੀ ਟਾਇਲ ਜਾਂ ਇੱਟ ਇੱਥੇ ਨਹੀਂ ਲਾਈ, ਕਿਉਂਕਿ 2021 ਦੀ ਇਹ ਨਗਰ ਕੌਂਸਲ ਦੇ ਅਧੀਨ ਜਿਹੜੀ ਵਾਰਡ ਬਣੀ ਆ ਤੇ ਕੁਝ ਪਾਰਟੀਆਂ ਨੇ ਰਿਟਾਂ ਪਾ ਕੇ ਵੀ ਇਹਨੂੰ ਵਾਰਡ ਦੇ ਵਿੱਚ ਨਾ ਆਉਣ ਲਈ ਬੜਾ ਜਦੋਜਹਿਦ ਕੀਤੀ ਵੀ ਇੱਥੇ ਵਾਰਡ ਨਾ ਹੀ ਬਣੇ ਤੇ ਇਲੈਕਸ਼ਨ ਨਾ ਹੋਵੇ ਕਾਂਗਰਸ, ਕਿਉਂਕਿ ਇਹ ਕਾਂਗਰਸ ਨੇ ਬਣਾਈ ਹੋਈ ਸੀ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਇਸ ਵਾਰ ਜਿਹੜਾ ਉਹ ਕਾਂਗਰਸ ਨੂੰ ਮੌਕਾ ਦਿਓ, ਕਿਉਂਕਿ ਕਾਂਗਰਸ ਜਿਹੜੀ ਹੈ ਆਉਣ 2027 ਚ ਆਉਣ ਵਾਲੀ ਕਾਂਗਰਸ ਦੀ ਸਰਕਾਰ ਆ, ਕਿਉਂਕਿ ਐਮਸੀ ਤੇ 1 ਸਾਲ ਵਾਸਤੇ ਰਹਿ ਗਿਆ ਝਾੜੂ ਦਾ।
ਬਿਲਕੁਲ।
ਗਾਂਹ ਜਿਹੜੇ 4 ਸਾਲ ਹੈ ਉਹ ਕਾਂਗਰਸ ਦੇ ਹੋਣੇ ਆ ਤੇ ਅਸੀਂ ਵੱਧ ਤੋਂ ਵੱਧ ਜਿਹੜਾ ਇੱਥੋਂ ਦਾ ਵਿਕਾਸ ਕਰਾਂਗੇ। ਸਭ ਤੋਂ ਪਹਿਲਾਂ ਇੱਥੇ ਸੀਵਰੇਜ ਨੂੰ ਪਹਿਲ ਦਿੱਤੀ ਜਾਏਗੀ, ਸੀਵਰੇਜ, ਗਲੀਆਂ।
ਆਜ਼ਾਦ ਉਮੀਦਵਾਰ ਦੇ ਕਾਗਜ਼ ਰੱਦ ਨਾ ਕਰਕੇ ਸਿਰਫ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਉਹਨਾਂ ਦੇ ਕਾਗਜ਼ ਰੱਦ ਕੀਤੇ ਗਏ, ਕਿਵੇਂ ਦੇਖਦੇ ਹੋ?
ਉਹ ਸਰ ਇਹਨਾਂ ਦੇ ਜਿਹੜਾ ਆਮ ਆਦਮੀ ਦੇ ਮਨਾਂ ਦੇ ਵਿੱਚ ਡਰ ਆ, ਜਿੱਦਾਂ ਆਪਣਾ ਨਜ਼ਦੀਕੀ ਅੰਮ੍ਰਿਤਸਰ ਸ਼ਹਿਰ ਆ, ਉੱਥੇ ਜਿਹੜਾ ਆ ਕਾਂਗਰਸ ਨੂੰ 41 ਸੀਟਾਂ ਸ਼ਹਿਰ ਵਾਸੀਆਂ ਨੇ ਜਿਤਾਈਆਂ, ਕਿਉਂਕਿ ਸ਼ਹਿਰ ਦੀ ਹਵਾ ਜਿਹੜੀ ਆ ਉਹਨਾਂ ਦੇ ਲਾਗੇ ਅੱਗ ਲੱਗੇ ਤੇ ਸੇਕ ਗੁਆਂਢੀ ਨੂੰ ਪਹੁੰਚਦਾ ਨਾ, ਉੱਥੇ ਇਹਨਾਂ ਨੂੰ ਸੇਕ ਲੱਗਾ, ਕਿਉਂਕਿ ਆਮ ਆਦਮੀ ਨੂੰ ਇਹਨਾਂ ਨੇ, ਕਾਂਗਰਸ ਨੇ ਬੜੀ ਵੱਡੀ ਸ਼ਿਕਸਤ ਦਿੱਤੀ ਆ। ਇਸ ਕਰਕੇ ਨਾ ਕਾਂਗਰਸ ਨੇ ਕਾਗਜ਼ ਰੱਦ ਕਰਾਇਆ ਵੀ ਚੋਣ ਨਿਸ਼ਾਨ ਹੀ ਨਾ ਹੋਊਗਾ ਤੇ ਵੋਟਾਂ ਜਿਹੜਾ ਲੋਕਾਂ ਨੂੰ ਪਾਉਣ ਦਾ ਮੌਕਾ ਨਹੀਂ ਮਿਲੂਗਾ। ਜਿਨ੍ਹਾਂ ਵਾਰਡਾਂ 'ਚ ਮੈਂ ਬੇਨਤੀ ਕਰੂੰਗਾ ਕਾਂਗਰਸ ਦੇ ਨਿਸ਼ਾਨ ਤੇ ਕਾਂਗਰਸੀ ਨੇ, ਉੱਥੇ ਕਾਂਗਰਸ ਨੂੰ ਵੋਟ ਪਾਈ ਜਾਵੇ। ਜਿੱਥੇ ਕੋਈ ਕੈਂਡੀਡੇਟ ਆਜ਼ਾਦ ਜਿਹੜੇ ਸਾਡੇ ਉਮੀਦਵਾਰ ਖੜ੍ਹੇ ਨੇ ਕਾਂਗਰਸ ਤੇ ਸਿੰਬਲ ਉਹਨਾਂ ਤੋਂ ਖੋਹ ਲਏ ਸੀ, ਉਹਨਾਂ ਤੇ ਵੀ ਜਿਹੜਾ ਕੈਂਡੀਡੇਟ ਵੇਖ ਕੇ ਉਹਨਾਂ ਦੀ ਮਦਦ ਕੀਤੀ ਗਈ, ਕਿਉਂਕਿ ਉਹਨਾਂ ਕੋਲ ਨਿਸ਼ਾਨ ਨਹੀਂ ਹੈਗਾ, ਪਰ ਹੈ ਉਹ ਕਾਂਗਰਸੀ।
ਵੋਟਾਂ ਵਿੱਚ ਆਮ ਆਦਮੀ ਪਾਰਟੀ ਵੀ ਆ, ਬੀਜੇਪੀ 23 ਜਿਹੜੇ ਉਮੀਦਵਾਰ ਉਹ ਵੀ ਖੜ੍ਹੇ ਆ, ਕੀ ਲੱਗਦਾ ਕਿਹਨਾਂ ਮੁਕਾਬਲਾ ਹੋਊਗਾ?
ਮੁਕਾਬਲਾ ਸਾਡਾ ਜੀ ਆਮ ਆਦਮੀ ਨਾਲ। ਬੀਜੇਪੀ ਦੇ ਸਿਰਫ ਉਹ 25 ਵਾਰਡਾਂ ਦੇ ਵਿੱਚ ਬੰਦੇ ਖਿਲਾਰੇ ਆ।
ਕੀ ਕਿਹਾ? ਡੰਮੀਆਂ ਕਿਹਾ, ਕੀ ਕਿਹਾ? ਡੰਮੀਆਂ ਖਿਲਾਰੀਆਂ?
ਡੰਮੀਆਂ ਕਰਾਈਆਂ। ਤੁਸੀਂ 2024 ਚ ਵੀ ਵੇਖਿਆ ਕਿੰਨੀਆਂ ਵੋਟਾਂ, ਨਰਿੰਦਰ ਮੋਦੀ ਦੇ ਨਾਂ ਨੂੰ ਕਿੰਨੀਆਂ ਵੋਟਾਂ ਪਈਆਂ ਸੀ। ਤੁਸੀਂ ਵਾਰਡਾਂ ਦੀ ਲਿਸਟ ਚੈੱਕ ਕਰ ਲਓ। ਮੇਰੀ ਖੁਦ ਦੀ ਵਾਰਡ 'ਚੋਂ 28 ਵੋਟਾਂ ਪਈਆਂ। ਜਿਹੜੀ 2000 ਦੀ ਵੋਟ ਆ ਬੂਥ ਨੇ, ਉਥੋਂ 28 ਵੋਟਾਂ ਪਈਆਂ ਸੀ।
ਠੀਕ ਹੈ।
ਇਸ ਕਰਕੇ ਸਿਰਫ ਉਹਨਾਂ ਨੇ ਖਾਨਾ ਪੂਰਤੀ ਕੀਤੀ ਆ ਵੀ ਸਾਡੀ ਜਿਹੜੀ ਹਰ ਵਾਰਡ ਦੇ ਵਿੱਚ ਅਸੀਂ, ਕਿਉਂ ਬੀਜੇਪੀ ਦੇ ਕਿਉਂ ਨਹੀਂ ਰੱਦ ਹੋਏ ਫਿਰ ਦੱਸੋ? ਬੀਜੇਪੀ ਤੇ ਜਿਹੜੀ ਇਹ ਝਾੜੂ ਇੱਕ ਬੀ ਟੀਮ ਆ, ਏ ਬੀ ਟੀਮ ਇਹਨਾਂ ਦੀ।
ਠੀਕ ਹੈ।
ਕਾਂਗਰਸ ਦੇ ਕਿਉਂ ਰੱਦ ਕੀਤੇ ਇਹਨਾਂ ਨੇ?
ਇਹ ਜਿਹੜੀ ਲੜਾਈ ਆ, ਇਹ ਇਕੱਲੀ ਨਗਰ ਕੌਂਸਲ ਦੀ ਲੜਾਈ ਨਹੀਂ ਹੈ। ਇਹਨੂੰ ਜੇ ਸੋਚਿਆ ਜਾਵੇ ਤੇ ਇਹ ਇੱਕ ਬਹੁਤ ਵੱਡੀ ਸਾਡੇ ਮੁਲਕ ਦੀ ਲੜਾਈ ਆ, ਕਿਉਂਕਿ ਇਕੱਲੀ ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਸੰਵਿਧਾਨ ਦੀ ਦੁਹਾਈ ਦੇ ਰਹੀ ਹੈ ਲੋਕਾਂ ਨੂੰ ਕਿ ਸੰਵਿਧਾਨ ਬਚਾਓ। ਸਾਡਾ ਸੰਵਿਧਾਨ ਹੀ ਹੈ ਜਿਹੜਾ ਸਾਨੂੰ ਇਲੈਕਸ਼ਨ ਲੜਨ ਦਾ ਹੱਕ ਦਿੰਦਾ, ਸਾਡਾ ਸੰਵਿਧਾਨ ਹੀ ਜਿਹੜਾ ਸਾਨੂੰ ਵੋਟ ਪਾਉਣ ਦਾ ਹੱਕ ਦਿੰਦਾ। ਔਰ ਇਹ ਪਿਛਲੇ ਸਮੇਂ 'ਚ ਉਹ ਸੰਵਿਧਾਨ ਨੂੰ ਖਤਮ ਕਰਕੇ ਜਿਸ ਤਰੀਕੇ ਨਾਲ ਧੱਕੇਸ਼ਾਹੀ ਨਾਲ ਜਿਤਾਉਣੇ, ਵੱਖ-ਵੱਖ ਸਟੇਟਾਂ 'ਚ ਸਰਕਾਰਾਂ ਤੋੜ ਕੇ ਆਪਣੀਆਂ ਬਣਾਉਣੀਆਂ, ਵੱਖ-ਵੱਖ ਥਾਵਾਂ ਤੇ ਜਿੱਥੇ ਕੋਈ ਵੀ ਕੌਂਸਲਰ ਨਹੀਂ, ਇਹਨਾਂ ਨੇ ਆਪਣੇ ਮੇਅਰ ਬਣਾਏ। ਸੋ ਇਹ ਲੜਾਈ ਜਿਹੜੀ ਆ ਸੰਵਿਧਾਨ ਨੂੰ ਬਚਾਉਣ ਦੀ ਆ। ਸਾਡੇ ਜਿਹੜੇ ਕਾਂਗਰਸ ਦੇ ਰਾਹੁਲ ਗਾਂਧੀ ਜੀ ਨੇ, ਉਹ ਸ਼ਰੇਆਮ ਸਾਰੇ ਮੁਲਕ 'ਚ ਉਹਨਾਂ ਨੇ ਪੈਦਲ ਯਾਤਰਾ ਕਰਕੇ ਲੋਕਾਂ ਨੂੰ ਸਮਝਾਇਆ ਕਿ ਸੰਵਿਧਾਨ ਨਾਲ ਦੇਸ਼ ਚੱਲਦਾ। ਜੇ ਸੰਵਿਧਾਨ ਨਾਲ ਚੱਲੂਗਾ ਤੇ ਹਰ ਬੰਦੇ ਨੂੰ ਵੋਟ ਪਾਉਣ ਦਾ ਵੀ ਹੱਕ ਮਿਲੂਗਾ, ਜੀਣ ਦਾ ਵੀ ਹੱਕ ਮਿਲੂਗਾ ਔਰ ਖੜੇ ਹੋਣ ਦਾ ਵੀ ਹੱਕ ਮਿਲੂਗਾ ਵੋਟਾਂ 'ਚ। ਇਹ ਸੰਵਿਧਾਨ ਨੂੰ ਖਤਮ ਕਰਕੇ ਹਰ ਅਦਾਰੇ ਨੂੰ, ਹਰ ਸਾਡਾ ਜੋ ਸਾਡੀ ਪੋਲੀਟੀਕਲ ਸਿਸਟਮ ਹੈ, ਖਤਮ ਕਰਕੇ ਹਰ ਥਾਂ ਤੇ ਧੱਕੇ ਨਾਲ ਬੰਦਾ ਬਿਠਾਉਣਾ ਚਾਹੁੰਦੇ ਆ। ਲੜਾਈ ਚਾਹੇ ਛੋਟੀ ਹੈ, ਚਾਹੇ ਵੱਡੀ ਹੈ, ਲੜਾਈ ਉਹ ਸੰਵਿਧਾਨ ਦੇ ਤਹਿਤ ਲੜੀ ਜਾਣੀ ਹੈ। ਤੇ ਜਦੋਂ ਸੰਵਿਧਾਨ ਹੀ ਨਹੀਂ ਹੋਊਗਾ, ਇਹ ਮੁਲਕ ਆਜ਼ਾਦ ਕਹਾਉਣ ਦੇ ਕਾਬਲ ਨਹੀਂ ਰਹੂਗਾ। ਅੱਜ ਸਾਨੂੰ ਵੋਟਾਂ 'ਚ ਖੜੇ ਹੋਣ ਦਾ ਅਧਿਕਾਰ ਨਹੀਂ ਦਿੱਤਾ ਜਾ ਰਿਹਾ। ਜਿਹਦਾ ਮਰਜ਼ੀ ਕਾਗਜ਼ ਰੱਦ ਕਰ ਦਿੰਦੇ ਆ, ਮਾਫ ਕਰਨਾ, ਸਾਡੀ ਕੋਰਟ ਕਚਹਿਰੀ ਵੀ ਨਹੀਂ ਸੁਣ ਰਿਹਾ। ਇਹ ਹੌਲੀ ਹੌਲੀ ਸਾਡਾ ਮੁਲਕ ਜਿਹੜਾ ਡੈਮੋਕ੍ਰੇਸੀ ਡਿਕਟੇਟਰਸ਼ਿਪ ਵੱਲ ਜਾ ਰਿਹਾ, ਜਿੱਥੇ ਮੁੜ ਕੇ ਵੋਟ ਪਾਉਣ ਦਾ ਅਧਿਕਾਰ ਮਿਲਣਾ ਹੀ ਨਹੀਂ। ਲੋਕਾਂ ਨੂੰ ਸਮਾਂ ਰਹਿੰਦੇ ਜਾਗਰੂਕ ਹੋ ਕੇ ਜਿਹੜੀ ਪਾਰਟੀ ਸੰਵਿਧਾਨ ਦੀ ਗੱਲ ਕਰਦੀ ਹੈ, ਜਿਹੜੀ ਡਿਵੈਲਪਮੈਂਟ ਦੀ ਗੱਲ ਕਰਦੀ ਹੈ, ਉਹ ਸਿਰਫ ਕਾਂਗਰਸ ਪਾਰਟੀ ਹੈ। ਬਾਕੀ ਧਰਮ ਦੇ ਆਧਾਰ ਤੇ ਕੋਈ ਹੋਰ ਇਹੋ ਜਿਹੇ ਮੁੱਦੇ ਬਣਾ ਕੇ ਜਿਹੜੀਆਂ ਪਾਰਟੀਆਂ ਆਉਂਦੀਆਂ, ਸਿਆਸਤ ਦਾ ਧਰਮ ਨਾਲ ਕੋਈ ਨਾਤਾ ਨਹੀਂ ਚਾਹੀਦਾ। ਸਿਆਸਤ ਸਿਰਫ ਲੋਕਾਂ ਦੀ ਭਲਾਈ ਲਈ ਚਾਹੀਦੀ ਹੈ, ਪਾਰਟੀਆਂ ਉਸ ਪਾਸੇ ਚਾਹੀਦੀਆਂ, ਧਰਮ ਲਈ ਹੋਰ ਪਾਰਟੀਆਂ ਨੇ। ਸੋ ਮੇਰੀ ਇਹੋ ਬੇਨਤੀ ਹੈ ਕਿ ਇਹ ਲਾਰਜਰ ਸਕੇਲ ਤੇ ਵੇਖ ਕੇ ਲੋਕ ਸੰਵਿਧਾਨ ਨੂੰ ਬਚਾਉਣ ਲਈ ਵੀ ਕਾਂਗਰਸ ਪਾਰਟੀ ਦਾ ਹੱਥ ਮਜ਼ਬੂਤ ਕਰਨ।
ਮੈਂ ਵੋਟਰਾਂ ਨੂੰ ਇਹੀ ਅਪੀਲ ਕਰਾਂਗਾ ਕਿ ਤੁਹਾਡਾ ਛੋਟਾ ਵੀਰ ਪਿਛਲੇ 26 ਸਾਲ ਤੋਂ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਤੇ ਤੁਹਾਡੀ ਸੇਵਾ ਦੇ ਵਿੱਚ ਕਰੋਨਾ ਕਾਲ 'ਚ ਵੀ, ਹੋਰ ਵੀ ਜਿੱਥੇ ਤੁਸੀਂ ਮੈਨੂੰ ਫੋਨ ਕੀਤਾ ਜਾਂ ਮੈਨੂੰ ਸੁਨੇਹਾ ਭੇਜਿਆ, ਮੈਂ ਹਾਜ਼ਰ ਹੋਇਆ। ਅੱਜ ਮੈਂ ਤੁਹਾਡੀ ਕਚਹਿਰੀ 'ਚ ਹਾਂ, ਕਿਉਂਕਿ ਅੱਗੇ ਮੈਂ ਕਾਂਗਰਸ ਵਾਸਤੇ ਵੋਟਾਂ ਮੰਗਦਾ ਹਾਂ। ਅੱਜ ਵੀ ਮੈਂ ਕਾਂਗਰਸ ਵਾਸਤੇ ਮੰਗਦਾ, ਪਰ ਮੈਂ ਕਾਂਗਰਸ ਵੱਲੋਂ ਆਪਣੇ ਕੋਲੋਂ ਆਪਣੇ ਵਾਸਤੇ ਵੋਟਾਂ ਮੰਗ ਰਿਹਾ ਤੁਹਾਡੇ ਕੋਲੋਂ। ਮੈਂ ਬੇਨਤੀ ਕਰੂੰਗਾ ਕਿ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਪੰਜੇ ਨੂੰ 2 ਤਰੀਕ ਵਾਲੇ ਦਿਨ ਵੋਟਾਂ ਪਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।